ਕੀ ਹਾਲ ਨੇ ਬਈ ਮਿੱਤਰੋ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਮੇਰੇ ਵੱਲੋਂ। ਤੇ ਅੱਜ ਸਵੇਰ ਸਵੇਰ ਜ਼ਿਲ੍ਹਾ ਮਾਨਸਾ ਤੋਂ ਜ਼ਿਲ੍ਹਾ ਸੰਗਰੂਰ ਵੱਲ ਆਉਂਦੇ ਹੋਏ ਦੇਖੋ ਸਾਰੇ ਪਾਸੇ ਜਿਹੜਾ ਹੁਣ ਸਮਾਂ ਜੀਰੀਆਂ ਲਾਉਣ ਦਾ, ਝੋਨਾ ਲਾਉਣ ਦਾ, ਤਕਰੀਬਨ ਵਾਹਨ ਸਾਰੇ ਤਿਆਰ ਨੇ ਤਕਰੀਬਨ ਤਕਰੀਬਨ। ਤੇ ਲੋਕਾਂ ਦੀ ਜਿਹੜੀ ਆਵਾਜ਼ ਆ ਵੀ ਲਾਈਟ ਆ ਜਿਹੜੀ ਤਕਰੀਬਨ ਜਿੰਨੀ ਚਾਹੀਦੀ ਆ ਮਿਲ ਰਹੀ ਹੈ। ਮੌਸਮ ਬੜਾ ਵਧੀਆ ਮੌਸਮ ਆ ਸੁਬਾਹ ਸੁਬਾਹ ਦਾ, ਸਫ਼ਰ ਕਰਨ ਦੇ ਲਈ ਵੀ ਔਰ ਜਿਹੜੀ ਟ੍ਰੈਫਿਕ ਆ ਉਹ ਵੀ ਨਾ ਮਾਤਰ ਹੀ ਆ, ਤੁਸੀਂ ਦੇਖ ਹੀ ਰਹੇ ਹੋ, ਹਨਾ। ਔਰ ਇੰਨਾ ਕੁ ਅੱਛਾ ਮੌਸਮ ਆ, ਅੱਜ ਇਹ ਮਹਿਸੂਸ ਕੀਤਾ ਵੀ ਜੇ ਕਿਤੇ ਸੁਬਾਹ ਸੁਬਾਹ ਸ਼ਾਂਤ ਮਾਹੌਲ 'ਚ ਉੱਠ ਕੇ ਤੋਰਾ ਫੇਰਾ ਕੀਤਾ ਜਾਏ, ਮੈਂ ਕਹਿੰਦਾ ਬਿਮਾਰੀਆਂ ਛੂ ਮੰਤਰ, ਸਰੀਰ ਫੁੱਲ ਵਰਗਾ। ਬਾਕੀ ਐਦਾਂ ਦੇ ਮਾਹੌਲ 'ਚ ਕੋਈ ਵੀ ਸੱਜਣ ਇਹ ਵੀਡੀਓ ਨੂੰ ਵੇਖ ਰਿਹਾ, ਕੋਈ ਵੀ ਕਿਸੇ ਵੀ ਪੰਜਾਬ ਦੇ ਕੋਨੇ ਤੋਂ, ਦੁਨੀਆ ਦੇ ਕੋਨੇ 'ਚੋਂ, ਤਾਂ ਜ਼ਰੂਰ ਦੱਸਿਓ ਬਈ ਸਵੇਰੇ ਕਿੰਨੇ ਵਜੇ ਉੱਠਦੇ ਹੋ ਤੇ ਆਪਾਂ ਆਪਣੇ ਪਰਿਵਾਰ ਲਈ, ਆਪਣੇ ਦਫ਼ਤਰ ਲਈ ਜਾਂ ਆਪਣੀਆਂ ਫੈਕਟਰੀਆਂ ਲਈ, ਹਨਾ, ਤਾਂ ਬੜਾ ਕੁਝ ਕਰਦੇ ਹਾਂ। ਆਹ ਦੇਖੋ ਇੱਧਰੋਂ ਉਹ ਬਾਈ ਜੀ ਸਵੇਰੇ ਸਵੇਰੇ ਕੱਦੂ ਕਰਨ ਲੱਗੇ ਹੋਏ ਨੇ। ਤੇ ਅਸੀਂ ਆਪਣੇ ਲਈ ਸਵੇਰ ਸਵੇਰ ਉੱਠ ਕੇ ਕੀ ਕਰਦੇ ਹਾਂ? ਕੀ ਆਪਣੇ ਲਈ ਕਸਰਤ ਜਾਂ ਤੋਰਾ ਫੇਰਾ ਆਪਣੇ ਸਰੀਰ ਲਈ? ਸੋ ਕੱਲ ਅਸੀਂ ਬੈਠੇ ਸੀ ਕਿਤੇ, ਤਾਂ ਉੱਥੇ ਉਹ ਬੰਦਾ ਕਹਿੰਦਾ ਇਸ ਦੁਨੀਆ ਤੇ ਜੇ ਆਪਾਂ ਆਏ ਆ ਨਾ, ਇੱਥੇ ਸੌਂ ਕੇ ਸਮਾਂ ਗੁਜ਼ਾਰਨ ਲਈ ਨਹੀਂ ਆਏ ਜਾਂ ਨੱਚਣ ਟੱਪਣ ਲਈ ਨਹੀਂ ਆਏ। ਸਮੇਂ ਦੇ ਮੁਤਾਬਕ ਕਹਿੰਦਾ ਸਰੀਰ ਨੂੰ ਵੱਢਣਾ ਵੀ ਜ਼ਰੂਰੀ ਆ। ਕਹਿਣ ਦਾ ਭਾਵ ਸਖਤ ਮਿਹਨਤ ਕਰਨੀ ਵੀ ਜ਼ਰੂਰੀ ਹੈ। ਜਿੰਨੀ ਕਹਿੰਦਾ ਸਰੀਰ ਨੂੰ ਵੱਢਾਂਗੇ, ਚੰਮ ਨੂੰ ਪੱਟਾਂਗੇ, ਓਨਾ ਹੀ ਤੰਦਰੁਸਤ ਰਹੂਗਾ। ਕੀ ਇਹ ਸਹੀ ਹੈ? ਜੇ ਸਹੀ ਹੈ ਤਾਂ ਬਾਈ ਜੀ ਇਹ ਵੀ ਦੱਸਿਓ ਨਾ ਕਮੈਂਟਾਂ 'ਚ ਬਾਈ, ਦੱਸਿਆ ਕਰੋ ਮਾੜਾ ਜਿਹਾ, ਕਿਉਂਕਿ ਦੇਖੋ ਪਿਆਰ ਮੁਹੱਬਤ ਦੁਨੀਆ ਤੇ ਬਣੀ ਰਹੇ, ਇਹ ਦੁਨੀਆਦਾਰੀ ਹੈ, ਤਾਂ ਬਹੁਤ ਜ਼ਰੂਰੀ ਹੈ।
ਮੂਹਰੇ ਪਿਕਅਪ ਗੱਡੀ ਜਾ ਰਹੀ ਹੈ। ਤੇ ਹੁਣ ਇਹ ਮਤਲਬ ਬੁਢਲਾਡਾ ਮਾਨਸਾ ਤੋਂ ਸੁਨਾਮ ਰੋਡ ਤੇ ਇੱਕ ਸ਼ਹਿਰ ਪੈਂਦਾ ਵਿੱਚ, ਇਹ ਦੱਸਿਓ ਬਈ ਕਮੈਂਟ ਕਰਕੇ ਕਿਹੜਾ ਸ਼ਹਿਰ ਆ ਲਾਜ਼ਮੀ, ਹਨਾ। ਬਸ ਹੁਣ ਮੋੜ ਆਉਣ ਵਾਲਾ, ਇਸ ਤੋਂ ਪਹਿਲਾਂ ਸਾਹਮਣੇ ਸਾਈਨ ਬੋਰਡ ਆ, ਉਹ ਤੋਂ ਪਹਿਲਾਂ ਮੈਂ ਵੀਡੀਓ ਪੌਜ਼ ਕਰਦਾ। ਸਾਹਮਣੇ ਸਵੇਰ ਸਵੇਰ ਦਾ ਬਈ ਸੂਰਜ ਦੇਖੋ, ਕਿੰਨਾ ਪਿਆਰਾ ਦ੍ਰਿਸ਼ ਆ, ਬਿਲਕੁਲ ਇੱਕ ਵੱਖਰਾ ਹੀ ਨਜ਼ਾਰਾ। ਦੇਖੋ, ਐਂ ਲੱਗਦਾ ਜਿਵੇਂ ਆਪ ਖੁਦ ਬੱਦਲਾਂ 'ਚ ਗਏ ਹੁੰਦੇ ਆ। ਦੇਖੋ, ਕਿਉਂ ਮੰਨਦੇ ਹੋ? ਇੱਕ ਆਹ ਦ੍ਰਿਸ਼ ਦੇਖੋ, ਸੱਚ ਦੱਸਿਓ ਬਾਈ, ਦੇਖੋ ਕਿਉਂ। ਤੇ ਇੱਧਰ ਰਾਧਾ ਸੁਆਮੀ ਡੇਰਾ। ਸੁਬਹ ਸੁਬਹ ਦਾ ਜਿਹੜਾ ਯਾਰ ਨਜ਼ਾਰਾ ਉਹ ਵੱਖਰਾ ਹੀ ਆ, ਫਰੈਸ਼ ਮੂਡ, ਬਸ ਦਿਲ ਕਰਦਾ ਵੀ ਜਿਹੜਾ ਕਿਤੇ ਵੀ ਸਫ਼ਰ ਕਰਨਾ ਸੁਬਹ ਸੁਬਹ ਦਾ ਸਫ਼ਰ ਕਰੋ। ਇੱਧਰ ਬਾਈ ਜੀ ਟਰੈਕਟਰ ਲੈ ਕੇ ਚੱਲੇ ਨੇ ਸੁਬਹ ਸੁਬਹ। ਸੋ ਮਿਲਦੇ ਹਾਂ ਬਾਈ ਜੀ ਬੜੀ ਜਲਦੀ। ਕਮੈਂਟ ਕਰਕੇ ਦੱਸਿਓ ਕਿੱਦਾਂ ਦੀਆਂ ਵੀਡੀਓ ਤੁਸੀਂ ਪਸੰਦ ਕਰਦੇ ਹੋ ਬਾਈ ਜੀ, ਠੀਕ ਹੈ ਨਾ? ਸਾਰੇ ਹੱਸਦੇ ਵਸਦੇ ਰਹੋ, ਤੰਦਰੁਸਤ ਰਹੋ। ਮਿਲਦੇ ਹਾਂ ਇੱਕ ਨਵੇਂ ਸਫ਼ਰ ਦੇ ਨਾਲ।